ਹਾਂਜੀ, ਕੀ ਹਾਲ ਚਾਲ ਹੈ ਜੀ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਇੱਕੀ ਤਾਰੀਖ ਅਤੇ ਬੰਦੀ ਛੋੜ ਦਿਹਾੜਾ। ਆਪ ਸਭ ਨੂੰ ਬੰਦੀ ਛੋੜ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ, ਪਰਿਵਾਰਾਂ ਵਿੱਚ ਸੁੱਖ, ਸ਼ਾਂਤੀ, ਏਕਤਾ, ਪਿਆਰ, ਥਵਾਕ ਬਖਸ਼ਣ। ਸੋ ਤੇ ਹੁਣ ਆਪਾਂ ਅੱਜ ਦਾ ਵਿਖਾਉਂਦੇ ਆ ਸਾਰਾ ਕੁਝ ਰੂਟੀਨ ਕੀ ਕੀ ਚੱਲਣ ਦਿਆ ਹੈ। ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਬਾਹਰ ਨੂੰ ਚੱਲਦੇ ਆਂ। ਕਮਰੇ 'ਚ ਬਾਹਰ ਨਿਕਲਦੇ ਆਂ, ਸਾਡਾ ਸ਼ੇਰੂ ਸਿੰਘ ਸੁੱਤਾ ਪਿਆ ਹੈ, ਇਹਨੂੰ ਕੋਈ ਕੰਮ ਨਹੀਂ ਕਰਨੇ, ਵਿਹਲਾ। ਤੇ ਇੱਧਰ ਮੰਜੇ ਦੀ ਛਾਂ ਹੇਠਾਂ ਸਾਡੇ ਹਲਵਾਈ ਲੱਗੇ ਨੇ, ਟਿੱਕੀਆਂ ਬਣ ਰਹੀਆਂ ਨੇ, ਦੇਖ ਸਕਦੇ ਹੋ। ਆਜੋ ਜਿੰਨੇ ਜਿੰਨੇ ਛਕਣੇ ਆ, ਪਰ ਹੈ ਥੋੜੀਆਂ ਹੀ ਨੇ।
ਇੱਕ ਇੱਕ ਦੇ ਦਾਂਗੇ, ਅੱਧੀ ਅੱਧੀ।
ਇੱਧਰ ਕਹਿੰਦੇ ਆ ਕਿ ਬਤੂਆਂ ਦੇ ਪਕੌੜੇ ਬਣਨਗੇ, ਇੱਧਰ ਵੀ ਤਿਆਰੀ ਚੱਲ ਰਹੀ ਹੈ। ਇੱਧਰ ਭਾਂਡੇ ਮਾਂਜੇ ਜਾ ਰਹੇ ਨੇ। ਸੋ ਹੁਣ ਆਪਾਂ ਚੱਲਦੇ ਬਾਹਰ ਨੂੰ। ਇੱਧਰ ਸਾਡੇ ਪਾਪਾ ਜੀ ਲੱਗੇ ਹੋਏ ਨੇ ਖੇਤ 'ਚ, ਖੇਤ ਨਹੀਂ ਮਤਲਬ ਕਿ ਪਲਾਟ ਹੈ। ਔਰ ਇਹ ਵੱਲ ਤਾਂ ਸੁੱਕ ਗਈ ਹੈ, ਵੱਲ ਵੱਢ ਦਿੱਤੀ ਕੱਲ। ਹੁਣ ਇੱਥੇ ਆਪਾਂ ਆਲੂ ਲਾਉਣੇ ਨੇ। ਪਹਿਲਾਂ ਲਾਉਣੀ ਸੀ ਸਬਜ਼ੀ, ਪਹਿਲਾਂ ਟਾਈਮ ਨਹੀਂ ਲੱਗਿਆ, ਗੁਰਦੁਆਰਾ ਸਾਹਿਬ ਲੱਗੇ ਰਹੇ। ਹੁਣ ਸਾਰੀ ਸਬਜ਼ੀ ਲਾਵਾਂਗੇ ਇੱਥੇ ਚੰਗੀ ਤਰ੍ਹਾਂ। ਘਾਹ ਘੂਹ ਪੱਟਿਆ ਹੈ, ਪਾਲਕ ਆਪਣੀ ਹੋ ਗਈ ਹੈ। ਤੇ ਮੇਥੇ ਬੀਜੇ ਸੀ, ਮੇਥੇ ਅੱਧੇ ਕੁ ਥੋੜ੍ਹੇ ਥੋੜ੍ਹੇ ਵਿੱਚ ਹੋਏ ਨੇ ਵਿਰਲੇ ਵਿਰਲੇ, ਬਾਕੀ ਹੋਏ ਨਹੀਂ ਸੀ, ਅੱਜ ਦੁਬਾਰਾ ਬੀਜੇ ਆ। ਤੇ ਇੱਧਰ ਧਨੀਆ ਵੀ ਮਾੜਾ ਮੋਟਾ ਹੋਇਆ, ਹੁਣ ਦੁਬਾਰਾ ਬੀਜਣਾ ਪਵੇਗਾ। ਇੱਧਰ ਬੈਂਗਣ ਨੇ। ਸੋ ਬਾਕੀ ਆਪਾਂ ਉੱਤੇ ਲੜੀਆਂ ਲਾਈਆਂ ਨੇ ਥੋੜ੍ਹੀਆਂ ਥੋੜ੍ਹੀਆਂ, ਰਾਤ ਨੂੰ ਦਿਖਾਵਾਂਗੇ, ਹੁਣ ਤਾਂ ਜਗਦੀਆਂ ਨਹੀਂ ਪਈਆਂ। ਫਾਰਮ ਵਾਲੇ ਭਾਈ ਆਪਾਂ ਥੋੜ੍ਹੇ ਜਿਹੇ ਪਟਾਕੇ ਲਿਆਂਦੇ ਆ, ਕਿਉਂਕਿ ਜ਼ਿਆਦਾ ਖਰਚਾ ਨਹੀਂ ਆਪਾਂ ਕਰਦੇ, ਸਿਆਣੇ ਬੱਚੇ ਆ ਨਾ। ਹੂੰ ਵੀ ਆਪਾਂ ਲੈ ਆਂਦੇ ਥੋੜ੍ਹੇ ਥੋੜ੍ਹੇ ਮੂਲੀਆਂ, ਗਾਜਰਾਂ ਤੇ ਮਟਰ। ਮਟਰ ਥੋੜ੍ਹੇ ਪੈ ਗਏ ਆ, ਬਾਕੀ ਜੇ ਹੋ ਗਏ ਤਾਂ ਘਰ ਦੇ ਵਾਸਤੇ ਤਾਂ ਇੰਨੇ ਬਹੁਤ ਹੁੰਦੇ ਥੋੜ੍ਹੇ ਥੋੜ੍ਹੇ। ਆਹ ਸਾਰੀ ਕਿਆਰੀ 'ਚ ਆਪਾਂ ਲਾ ਤਾ ਲਸਣ, ਥੋੜ੍ਹਾ ਜਿਹਾ ਰਹਿ ਗਿਆ, ਇਹ ਵੀ ਲਾਵਾਂਗੇ। ਇੱਧਰ ਆਪਾਂ ਲਾ ਲਾਂਗੇ ਮੂਲੀਆਂ ਸਾਰੇ, ਇੱਥੇ ਲਾਵਾਂਗੇ ਮਟਰ, ਬਾਕੀ ਅੱਗੇ ਵਾਧੂ ਪਿਆ, ਉੱਥੇ ਵੇਖਾਂਗੇ ਕੁਛ ਨਾ ਕੁਛ ਲਾਉਣਾ। ਤੇ ਹੁਣ ਆਹ ਥੋੜ੍ਹਾ ਜਿਹਾ ਲਸਣ ਰਹਿ ਗਿਆ, ਲਾ ਕੇ ਫਿਰ ਇੱਧਰ ਲਾਉਂਦੇ ਹਾਂ। ਲਓ ਜੀ, ਇੱਧਰ ਤਾਂ ਮਟਰ ਲਾਤੇ ਆ, ਉੱਧਰ ਵੀ ਮਟਰ ਹੀ ਲਾਤੇ ਕਿਉਂਕਿ ਬੀਜ ਬਚ ਗਿਆ ਸੀ। ਤੇ ਉਹ ਉੱਧਰ ਲਸਣ ਲੱਗਾ, ਹੁਣ ਪਾਣੀ ਲਾਉਂਦੇ ਆ।
ਤੇ ਆਹ ਥੋੜ੍ਹੇ ਜਿਹੇ ਜਾਂਦੇ ਬੈਂਗਣਾਂ ਦੇ ਬੀਜ, ਉਹ ਮਤਲਬ ਕਿ ਬੈਂਗਣਾਂ ਦੀ ਪਨੀਰੀ ਲਿਆਂਦੀ ਹੈ। ਪਹਿਲਾਂ ਉੱਥੇ ਲੱਗੇ ਆ, ਉੱਧਰ ਹੀ ਲਾ ਦੇਣੇ ਨਾਲ। ਵੈਸੇ ਬਾਜ਼ਾਰੋਂ ਜਿਹੜੇ ਲਿਆਉਂਦੇ ਆ, ਲੱਗਦੇ ਤਾਂ ਹੈ ਨਹੀਂ ਇਹਨੂੰ। ਕਹਿੰਦੇ ਐਤਕੀ ਬੀਜ ਜਿਹੜਾ ਵਧੀਆ ਬੀਜਿਆ ਸੀ। ਵੇਖਦੇ ਹੁਣ ਕਿੰਨਾ ਕੁ ਵਧੀਆ, ਲਾਵਾਂਗੇ ਫਿਰ ਪਤਾ ਲੱਗੂ। ਆਹ ਮਿਰਚ ਦਾ ਬੂਟਾ, ਇਹਨੂੰ ਵੀ ਕੁਛ ਨਹੀਂ ਲੱਗਦਾ। ਆਹ ਨਿੱਕੀਆਂ ਨਿੱਕੀਆਂ ਲੱਗੀਆਂ, ਹਰੀਆਂ ਹੀ ਹੋ ਗਈਆਂ। ਅੱਜ ਇਹਨੂੰ ਪੱਟਦੇ ਹਾਂ ਆਪਾਂ, ਇੱਥੇ ਲਾਵਾਂਗੇ ਬੈਂਗਣ। ਆਹ ਸੱਟਤਾ ਜਾ ਕੇ। ਲਿਆ ਜੀ ਗੁਰਦੁਆਰਾ ਸਾਹਿਬ ਦੀਵੇ ਲਾਉਣ।
ਨਾਮ ਤੇਰਾ ਦੀਵਾ, ਨਾਮ ਤੇਰਾ ਬਾਤ, ਨਾਮ ਤੇਰੇ ਚੇਲੇ ਮੈਂ ਸੰਸਾਰੀ, ਨਾਮ ਤੇਰੇ ਕੀ ਡੋਲ ਵਈ ਭਇਓ ਦੁਆਰੋ ਪੌਣਾ ਚਲਾਰੀ, ਨਾਮ ਤੇਰੇ ਤਾਤਾ।
ਇੱਥੇ ਵਿਚਾਲੇ।
ਇੱਥੇ ਆ ਜਾ ਵੀਰੇ।
ਹਾਂ, ਉੱਥੇ ਲਾ।
ਤਾਂ ਮੈਂ ਵੀ ਲਾਵਾਂ ਹੈਗੇ ਤੇ ਦੇ ਦੋ। ਮੈਂ ਆਵਾਂ?
ਨਹੀਂ, ਇਹਨੂੰ ਪਾ ਕੇ ਵੀਡੀਓ। ਹਾਂ ਬਈ।
ਹਾਂਜੀ।
ਇਹਨੇ ਵੀਡੀਓ ਪਾ ਕੇ ਮਤਲਬ ਕਿਤੇ।
ਜੀ ਇੱਧਰ ਹੈ ਸਾਡੇ ਗਵਾਂਢੀਆਂ ਦਾ ਘਰ।
ਬਸ।
ਵੇਖੀ ਤੇ ਡੱਬਾ ਟੇਢਾ ਹੁੰਦਾ ਹੈ।